ਜੀਤਾ, ਸੋਨੂ, ਪ੍ਰਾਹੁਣੇ ਆਏ ਪੁੱਤ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਚਲ ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀਤਾ, ਲੈ ਡੱਬਾ ਲੈ ਜਾ।
ਬਹਿ ਜਾਓ ਮੰਮੀ ਜੀ।
ਇੱਥੇ ਆ ਜਾਓ ਭੈਣ ਜੀ ਤੁਸੀਂ ਬੈੱਡ ਤੇ, ਸਵਾਰੇ ਹੋ ਕੇ ਬਹਿ ਜਾਓ।
ਆਜੋ ਭਾਜੀ, ਤੁਸੀਂ ਬੈਠੋ ਇੱਥੇ। ਹੋਰ ਮੰਮੀ ਜੀ, ਤੁਸੀਂ ਸੁਣਾਓ ਆਪਣੇ ਗੋਡਿਆਂ ਦੀ ਕਿਵੇਂ, ਹੁਣ ਠੀਕ ਨੇ? ਖਾਈ ਜਾਂਦੇ ਜੇ ਦਵਾਈ ਟਾਈਮ ਦੇ ਨਾਲ?
ਹਾਂ ਪੁੱਤ, ਦਵਾਈ ਮੈਂ ਖਾਈ ਜਾਨੀ ਟਾਈਮ ਨਾਲ। ਬੜੀ ਮਿਹਰਬਾਨੀ ਹੈ ਤੁਹਾਡੀ ਜਿਹੜੀ ਪੁੱਤਰ ਤੁਸੀਂ ਟਾਈਮ ਨਾਲ ਦਵਾਈ ਪਹੁੰਚਾ ਦਿੰਦੇ ਹੋ ਤੇ ਮੈਂ ਖਾ ਲੈਨੀ ਆ। ਪਿਛਲੇ ਮਹੀਨੇ ਅਸੀਂ ਘਰ ਵੀ ਨਹੀਂ ਆ ਤੇ ਤਾਂ ਵੀ ਉਹ ਮੁੰਡਾ ਵਿਚਾਰਾ ਦਵਾਈ ਫੜਾ ਗਿਆ ਸੀ ਕਿਸੇ ਨੂੰ।
ਮੰਮੀ ਜੀ, ਉਹ ਮੁੰਡੇ ਨੂੰ ਮੈਂ ਬੜੇ ਪੱਕਿਆਂ ਕੀਤਾ ਵਾ ਕਿ ਬਈ ਕਿਸੇ ਦੀ ਵੀ ਦਵਾਈ ਭੁੱਲ ਜੇ ਤੇ ਭਾਵੇਂ ਭੁੱਲ ਜੇ, ਕੋਈ ਕੰਮ ਹੋਵੇ ਨਾ ਹੋਵੇ, ਪਰ ਮੰਮੀ ਦੀ ਦਵਾਈ ਨਹੀਂ ਭੁੱਲਣੀ ਚਾਹੀਦੀ। ਮੰਮੀ ਦੀ ਦਵਾਈ ਟਾਈਮ ਟੂ ਟਾਈਮ ਉਹਨਾਂ ਦੇ ਕੋਲ ਪਹੁੰਚਣੀ ਚਾਹੀਦੀ ਆ। ਮੈਨੂੰ ਪਤਾ ਸੀ ਜਦੋਂ ਤੁਸੀਂ ਘਰ ਨਹੀਂ ਹੈਗੇ, ਮੈਂ ਉਹਨੂੰ ਆਪ ਹੀ ਆਖਿਆ, ਮੈਂ ਵੀ ਤੇਰੀ ਜ਼ਿੰਮੇਵਾਰੀ ਇਹੋ ਹੀ ਆ, ਜਾ ਕੇ ਤੇ ਦਵਾਈ ਪਹੁੰਚਾ ਕੇ ਆ ਆਪਣੀ ਪਹਿਲਾਂ।
ਪਰ ਪੁੱਤ, ਪੈਸੇ ਤੇ ਰਹਿ ਹੀ ਗਏ, ਅਸੀਂ ਘਰ ਨਹੀਂ ਹਾਂ ਤੇ ਗਵਾਂਢੀਆਂ ਵੱਲ ਦਵਾਈ ਫੜਾ ਗਿਆ ਸੀ। ਤੇ ਹੁਣ ਤੁਸੀਂ ਇਦਾਂ ਕਰਿਓ ਵੀ ਜਾਣ ਲੱਗੇ ਨਾ ਦਵਾਈ ਵਾਲੇ ਪੈਸੇ ਲੈ ਜਿਓ।
ਲੈ ਮੰਮੀ ਜੀ, ਆਹ ਕਿੱਦਾਂ ਦੀ ਗੱਲ ਕਰ ਦਿੱਤੀ ਤੁਸੀਂ? ਉਹ ਤੁਸੀਂ ਮੇਰੇ ਘਰ ਦੇ ਜੀ ਜੇ, ਪੈਸੇ ਵੀ ਆ ਜਾਣਗੇ। ਜਿੱਦਾਂ ਦੀ ਮੇਰੀ ਇਹ ਮਾਂ, ਉਦਾਂ ਦੀ ਤੁਸੀਂ। ਤੁਸੀਂ ਪਹਿਲਾਂ ਠੀਕ ਹੋਵੋ, ਪੈਸਿਆਂ ਦੀ ਵੀ ਵੇਖੀ ਜਾਊਗੀ। ਪੈਸੇ ਕਿਤੇ ਭੱਜ ਚੱਲੇ ਆ? ਉਹ ਹੁਣ ਤਾਂ ਤੁਹਾਡੇ ਘਰ ਦਾ ਮੈਡੀਕਲ ਸਟੋਰ ਆ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਜਿੰਨੀ ਜੀ ਕਰਦਾ ਨਾ ਉਨੀ ਦਵਾਈ ਲੈ ਕੇ ਆਓ।
ਉਹ ਭਾਜੀ, ਰੱਬ ਰੱਬ ਕਰੋ, ਕਿਵੇਂ ਦੀਆਂ ਗੱਲਾਂ ਕਰਨ ਦੇ ਜੇ? ਉਹ ਸਗੋਂ ਤੁਸੀਂ ਇਹ ਕਹੋ ਕਿ ਜੀ ਸਾਰੇ ਸਹੀ ਸਲਾਮਤ ਰਹਿਣ।
ਓਹੋ ਉਹ ਯਾਰ, ਤੁਸੀਂ ਤਾਂ ਮੇਰੀ ਗੱਲ ਨੂੰ ਪੁੱਠੇ ਪਾਸੇ ਲੈ ਗਏ। ਮੈਂ ਤਾਂ ਤਾਂ ਇਹ ਗੱਲ ਕਹੀ ਆ ਵੀ ਆ ਹੁਣ ਮੌਸਮ ਡਿਆ ਵਾ ਚੇਂਜ ਹੋਣ ਆ, ਖਾਂਸੀ, ਬੁਖਾਰ, ਜ਼ੁਕਾਮ, ਇਹ ਤੇ ਆਮ ਹੀ ਗੱਲਾਂ ਵਾ, ਛੋਟੀਆਂ ਮੋਟੀਆਂ ਬਿਮਾਰੀਆਂ ਲੱਗਦੀਆਂ ਰਹਿੰਦੀਆਂ। ਚੱਲ ਬੰਦਾ ਜਾ ਕੇ ਦਵਾਈ ਦੂਈ ਲੈ ਆਉਂਦਾ ਵਾ। ਬਾਕੀ ਦੂਜੀ ਗੱਲ ਤੇ ਇਹ ਆ, ਉਹ ਜੇ ਮੈਂ ਆਹ ਗੱਲ ਕਹਿਣ ਡਿਆ ਵਾ ਸਾਰੇ ਸਹੀ ਸਲਾਮਤ ਰਹਿਣ, ਤੇ ਮੇਰਾ ਕੰਮ ਕਿੱਦਾਂ ਚੱਲਣਾ ਵਾ?
ਆਹ ਵੀ ਗੱਲ ਠੀਕ ਆ।
ਲੈ ਆਹ ਤੇ ਮਜ਼ਾ ਹੀ ਬੱਝ ਗਿਆ ਏ। ਜੇ ਮਾਤਾ ਦੀਆਂ ਦਵਾਈਆਂ ਫ੍ਰੀ ਹੋ ਜਾਣ ਤੇ ਹੋਰ ਸਾਨੂੰ ਕੀ ਚਾਹੀਦਾ ਏ? ਮਾਤਾ ਦੀਆਂ ਦਵਾਈਆਂ ਦਾ ਤਾਂ ਸਾਰਾ ਭਾਰ ਹੀ, ਤੇ ਜੇ ਇਹੋ ਹੀ ਇੱਦਾਂ ਮਿਲ ਜਾਣ ਤੇ ਫਿਰ ਤੇ ਸਾਡਾ ਕੋਈ ਖਰਚਾ ਹੀ ਹੈ ਨਹੀਂ ਆ। ਮੌਜਾਂ ਹੀ ਲੱਗ ਜਾਣੀਆਂ ਹੁਣ ਤੇ।
ਜੀਤਾ, ਬਹਿ ਹੀ ਰਹੀ ਐ, ਲੈ ਜਾ ਗਲਾਸੀਆਂ ਤੇ ਜਾ ਕੇ ਚਾਹ ਪਾਣੀ ਦੀ ਤਿਆਰੀ ਕਰ।
ਹਾਂਜੀ ਮੰਮੀ ਜੀ, ਲਿਆਉਣੀ ਆ ਮੈਂ। ਹਾਏ, ਇੰਨਾ ਜੀ ਕਰਦਾ ਨਾ ਸਮੋਸੇ ਖਾਣ ਨੂੰ, ਤੇ ਡਾਕਟਰ ਨੇ ਨਾ ਸਾਰੇ ਬੰਦ ਕਰਤੀਆਂ ਤਲੀਆਂ ਚੀਜ਼ਾਂ, ਪਕੌੜੇ, ਇਹੋ ਜਿਹੀ ਗੈਸ ਹੋ ਜਾਂਦੀ, ਬੀ ਪੀ ਵੱਧ ਜਾਂਦਾ। ਦੱਸ ਵੀ ਅਜੇ ਉਮਰ ਹੀ ਕਿਹੜੀ ਹੈ ਮੇਰੀ, ਜ਼ਿੰਦਗੀ ਦਾ ਤਾਂ ਮਜ਼ਾ ਹੀ ਖਰਾਬ ਕਰਤਾ ਵਾ। ਪਰ ਹੁਣ ਮੈਂ ਕਾਹਤੋਂ ਡਰਨ ਡਈ ਆ? ਹੁਣ ਤੇ ਸੁੱਖ ਨਾਲ ਆਪਣਾ ਮੈਡੀਕਲ ਸਟੋਰ ਹੋ ਗਿਆ ਵਾ, ਜਿੰਨਾ ਮਰਜ਼ੀ ਖਾਓ ਪੀਓ, ਦਵਾਈਆਂ ਲਓ ਫ੍ਰੀ 'ਚ। ਇੰਝ ਕਰਦੀ ਆ, ਅੱਜ ਰੱਜ ਕੇ ਸਮੋਸੇ ਖਾਂਦੀ ਆ, ਮੈਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ। ਸਗੋਂ ਮੈਂ ਆਪਣੀ ਦਵਾਈ ਲਿਆਵਾਂਗੀ ਤੇ ਨਾਲੇ ਦੋ ਚਾਰ ਪੱਤੇ ਹੋਰ ਲੈ ਆਵਾਂਗੀ, ਈਨੋ ਦੀ ਡੱਬੀ ਲੈ ਆਵਾਂਗੀ। ਤੇ ਇੰਝ ਕਰਾਂਗੀ, ਪਿੰਡ ਵਾਲੀ ਮੰਮੀ ਨੂੰ ਵੀ ਆਖਾਂਗੀ, ਡੈਡੀ ਨੂੰ ਵੀ ਆਖਾਂਗੀ ਵੀ ਜਦੋਂ ਤੁਹਾਡੀ ਦਵਾਈ ਮੁੱਕਿਆ ਕਰੀ ਨਾ, ਡੋਲ ਹੀ ਆ ਜਾਇਆ ਕਰੋ ਮਹੀਨੇ ਬਾਅਦ। ਮੰਮੀ ਦਾ ਬਹਾਨਾ ਲਾ ਕੇ ਤੇ ਮੈਂ ਲਿਫਾਫਾ ਭਰ ਕੇ ਦਵਾਈਆਂ ਦਾ ਲਾਇਆ ਕਰਾਂਗੀ ਤੇ ਭੇਜ ਦਿਆ ਕਰਾਂਗੀ, ਉਹਨਾਂ ਵਿਚਾਰਿਆਂ ਦਾ ਖਰਚਾ ਤਾਂ ਨਾ ਹੋਊਗਾ। ਆਹ ਤੇ ਮਜ਼ਾ ਹੀ ਬੱਝ ਗਿਆ। ਜਿੰਨੀ ਮੈਂ ਸੰਦੀਪ ਨੂੰ ਨਿਕੰਮੀ ਸਮਝਦੀ ਹੁੰਦੀ ਆ, ਆਹ ਤੇ ਮੇਰੇ ਭਾਗ ਹੀ ਖੁੱਲ ਗਏ ਆ। ਦਵਾਈਆਂ ਖਾਓ ਰੱਜ ਰੱਜ ਕੇ, ਸਮੋਸੇ ਖਾਓ ਭੱਜ ਭੱਜ ਕੇ। ਵੇਖਾਂ ਹਾਂ, ਮਹਾਰਾਣੀ ਕਿੱਡੀ ਸਵਾਰੀ ਹੋ ਕੇ ਬੈਠੀ ਆ। ਇੰਨਾ ਨਹੀਂ ਕਿਤੇ ਵੀ ਭਰਜਾਈ ਨਾਲ ਆਣ ਕੇ ਦੋ ਕੁ ਪਲੇਟਾਂ ਹੀ ਲੈ ਜਾ। ਪ੍ਰਾਹੁਣੀ ਬਣੀ ਫਿਰਨ ਡਈ ਆ, ਨਾਲ ਹੀ ਉਹਨਾਂ ਦੇ ਨਾ ਸਾਵੀਂ ਹੋ ਕੇ ਬਹਿ ਰਹੀ ਆ ਕੁਰਸੀ ਤੇ ਚੜ੍ਹ ਕੇ।
ਔਖੀ ਵੇਖ ਕਿੰਨੀ ਆ। ਤੂੰ ਵੀ ਹੁਣ ਹੀ ਦਾੜ ਥੱਲੇ ਆਈ ਆ, ਨਹੀਂ ਤੇ ਬਥੇਰਾ ਮੇਰੇ ਤੋਂ ਕੰਮ ਕਰਾਇਆ। ਲੜਦੀ ਰਹਿੰਦੀ ਹੁੰਦੀ ਸੀ, ਕੰਮ ਨਹੀਂ ਕਰਦੀ, ਮੈਨੂੰ ਕਰਨਾ ਪੈਂਦਾ ਆ। ਹੁਣ ਕਿੱਦਾਂ ਕਵੇਂਗੀ ਸਾਰਿਆਂ ਦੇ ਸਾਹਮਣੇ, ਕਿੱਦਾਂ ਪਲੇਟਾਂ ਰੱਖ ਕੇ ਗਈ ਆ। ਇਹਦੇ ਨਾਲ ਤੇ ਸਿਰ 'ਚ ਹੀ ਮਾਰ ਜਾਂਦੀ, ਉਹ ਚੰਗਾ ਸੀ। ਉੱਠਣਾ ਤੇ ਮੈਂ ਵੀ ਨਹੀਂ, ਜੋ ਮਰਜ਼ੀ ਕਰ ਲਾ।
ਫੜੋ ਭਾਜੀ, ਛਕੋ ਤੁਸੀਂ।
ਆ ਫੜੋ ਮੰਮੀ ਜੀ।
ਪੁੱਤ ਰਹਿਣ ਦੇ, ਤੂੰ ਆਪੇ ਸੰਦੀਪ ਫੜਾਉਂਦੀ ਏ।
ਉਹ ਕੋਈ ਗੱਲ ਨਹੀਂ, ਦੱਸ ਮੈਂ ਕੋਈ ਬਗਾਨਾ ਵਾ ਹੈਂ?
ਆ ਲਓ ਭੈਣ ਜੀ, ਖਾਓ ਤੁਸੀਂ।
ਕੋਈ ਨੀ, ਕੋਈ ਨੀ, ਤੁਸੀਂ ਖਾਓ।
ਉਹ ਕੋਈ ਨਹੀਂ, ਆ ਫੜੋ ਤੁਸੀਂ, ਆ ਲਓ,
ਆਹ ਵੇਖੋ, ਹੋਰ ਆ ਗਈ ਪਲੇਟ।
ਫੜੋ।
ਲੈਣ ਤਾਂ ਮੈਂ ਹੋਰ, ਆ ਲਓ, ਫੜੋ, ਖਾਓ ਤੁਸੀਂ।
ਭਾਜੀ ਬਹਿ ਜਾਓ ਤੁਸੀਂ, ਕਿਉਂ ਇੰਨੀ ਖੇਚਲ ਕਰਨ ਡਏ ਹੋ? ਮੈਂ ਫੜਾਉਣੀ ਪਾ ਕੇ।
ਓਹੋ ਭਾਬੀ ਜੀ, ਕਿਉਂ ਟੈਨਸ਼ਨ ਲੈਂਦੇ ਜੇ ਤੁਸੀਂ?
ਨਹੀਂ ਨਹੀਂ, ਬਹਿ ਜਾਓ ਤੁਸੀਂ, ਸਾਡੇ ਪ੍ਰਾਹੁਣੇ ਆਏ ਹੋ, ਨਾਲ ਪਹਿਲੀ ਵਾਰੀ ਆਏ ਹੋ, ਏਦਾਂ ਥੋੜੀ ਚੰਗੇ ਲੱਗੀਦਾ ਕੰਮ ਕਰਦੇ ਤੁਸੀਂ।
ਬੱਲੇ ਬੱਲੇ, ਧੰਨ ਹੀ ਆ ਇਹ ਬੰਦਾ, ਕਿੰਨੇ ਰੰਗ ਬਦਲਦਾ ਵਾ। ਕੋਈ ਇੱਥੇ ਕਹਿ ਸਕਦਾ ਵਾ ਕਿ ਇੱਥੋਂ ਆਉਣ ਤੋਂ ਪਹਿਲਾਂ ਇਹਨੇ ਘਰ ਵਿੱਚ ਕਿੰਨੀ ਲੜਾਈ ਪਾਈ ਸੀ ਤੇ ਹੁਣ ਵੇਖ ਕਿੱਦਾਂ ਦਿਖਾਵਾ ਕਰਨ ਡਿਆ। ਲਓ ਮੰਮੀ ਜੀ, ਇਹ ਤੁਸੀਂ ਖਾ ਲਓ, ਕੋਈ ਗੱਲ ਨਹੀਂ, ਪੈਸਿਆਂ ਦੀ ਤਾਂ ਕੋਈ ਫਿਕਰ ਹੀ ਨਾ ਕਰੋ।
ਕਿੱਡਾ ਚਲਾਕ ਬਣਦਾ ਵਾ, ਸਾਨੂੰ ਤਾਂ ਪਤਾ ਨਾ ਇਹ ਵਿੱਚੋਂ ਕਿੱਦਾਂ ਦਾ ਆ।
ਭੈਣ ਜੀ, ਤੁਸੀਂ ਤੇ ਨਾ ਕਿਤੇ ਪਿਛਲੇ ਜਨਮ 'ਚ ਨਾ ਮੋਤੀ ਪੁੰਨ ਕੀਤੇ ਨੇ, ਜਿਹੋ ਜਿਹਾ ਸਿਆਣਾ ਤੇ ਅਕਲ ਵਾਲਾ ਤੁਹਾਨੂੰ ਸਮਝਦਾਰ ਪੁੱਤ ਜੁੜਿਆ। ਤੁਹਾਡੇ ਨਾਲ ਨਾਲ ਸਾਨੂੰ ਵੀ ਐਡਾ ਸਮਝਦਾਰ ਸਿਆਣਾ ਜਵਾਈ ਜੁੜਿਆ। ਮੈਂ ਤੇ ਹਾਲੇ ਉਹਦੀ ਸੱਸ ਵਾਂ ਤੇ ਮੇਰੀ ਇੰਨੀ ਇੱਜ਼ਤ ਕਰਦਾ, ਤੇ ਤੁਸੀਂ ਤੇ ਉਹਦੀ ਮਾਂ ਜੇ, ਤੁਹਾਡੀ ਕਿੰਨੀ ਇੱਜ਼ਤ ਕਰਦਾ ਹੋਏਗਾ।
ਆ ਮਾਈ ਵੀ ਨਾ ਸਾਡੀ ਨਿੱਕੀ ਨਿੱਕੀ ਕਰਕੇ ਨਾ ਵੱਢਣੀ ਵਾਲੀ ਆ। ਆਪਣੇ ਮੁੰਡੇ ਦੀ ਕਦੀ ਮੂੰਹੋਂ ਤਾਰੀਫ ਨਹੀਂ ਨਿਕਲੀ ਤੇ ਵੇਖ ਕਿੱਦਾਂ ਤਾਰੀਫਾਂ ਦੇ ਪੁੱਲ ਬੰਨ੍ਹਦੀ ਆ। ਚਾਹ ਲੈਣ ਦੇ ਇਹਨਾਂ ਨੂੰ, ਇਹਨੂੰ ਤਾਂ ਮੈਂ ਪੁੱਛਾਂਗੀ ਨਾ ਭਲਾ, ਲੱਤਾਂ ਇਹਦੇ ਕੋਲ ਘਟਾਉਂਦੀ ਰਹਿੰਦੀ ਸਾਰੀ ਦਿਹਾੜੀ ਤੇ ਤਾਰੀਫਾਂ ਉਹਦੀਆਂ ਕਰੀ ਜਾਂਦੀ ਆ। ਅਜੇ ਪਹਿਲੇ ਦਿਨ ਹੀ ਆਇਆ ਵਾ ਤੇ ਆਹ ਹਾਲ ਆ। ਦਵਾਈਆਂ ਕੀ ਫ੍ਰੀ ਕਰਤੀਆਂ ਵਾ, ਇਹ ਤੇ ਆਪਣੇ ਨੂੰਹ ਪੁੱਤ ਨੂੰ ਭੁੱਲ ਹੀ ਗਈ ਆ। ਉਹਨਾਂ ਨੇ ਤੇ ਘੜੀ ਪਲ ਆਉਣਾ ਵਾ, ਉਹਨਾਂ ਨੇ ਤੇ ਚੱਲ ਜਾਣਾ। ਇੰਨਾ ਨਹੀਂ ਪਤਾ ਵੀ ਨੂੰਹ ਪੁੱਤ ਤੇ ਆਪਣਾ ਹੀ ਕੰਮ ਆਉਣਾ ਵਾ। ਜਾ ਲੈਣ ਦੇ ਇਹਨਾਂ ਨੂੰ, ਇਹਦੇ ਤੇ ਗੋਡੇ ਮੈਂ ਸਿੱਧੇ ਕਰੂੰ, ਜਿਹੜੇ ਇਹਦੇ ਗੋਡੇ ਬੜੇ ਦੁਖਦੇ ਆ ਨਾ, ਵੇਖੀ ਹਾਂ ਕਿੱਦਾਂ ਭੱਜਣੇ ਨਾਲ ਲਾਤਾ ਤੇ ਮੇਰਾ ਵੀ ਨਾਂ ਜੀਤਾ ਨਹੀਂ।
ਬਾਹਰ ਵਾਲਿਆਂ ਨੂੰ ਤਾਂ ਇੱਦਾਂ ਹੀ ਲੱਗਦਾ ਵੀ ਬੜੀ ਇੱਜ਼ਤ ਕਰਦਾ ਹੈ, ਬੜੀ ਇੱਜ਼ਤ ਕਰਦਾ ਵਾ। ਘਰ ਆਣ ਕੇ ਕੋਈ ਵੇਖੇ, ਕੁੱਤਿਆਂ ਵਾਂਗੂ ਵੱਢਣ ਖਾਣ ਪੈਂਦਾ ਵਾ। ਪੱਟ ਨੇ ਆਇਆ ਹੁੰਦਾ, ਲੈਂਟਰ ਚੁੱਕਿਆ ਹੁੰਦਾ ਕਿਤੇ ਮਾਰ ਕੇ ਇਹਨੇ। ਦੂਜਿਆਂ ਸਾਹਮਣੇ ਤਾਂ ਬੜੇ ਅਖਣੇ ਮਖਣੇ ਕਰਦਾ ਹੈ, ਬੜਾ ਚੰਗਾ ਬਣਦਾ ਵਾ। ਕੋਈ ਘਰ ਆਣ ਕੇ ਵੇਖੇ ਕਿੰਨੇ ਦੁਖੀ ਅਸੀਂ ਇਹਦੇ ਹੱਥੋਂ। ਇਹ ਤਾਂ ਰਾਹ ਪਿਆ ਜਾਣੇ ਜਾਂ ਕੋਈ ਵਾਹ ਪਿਆ ਜਾਣੇ। ਸਿਆਣੇ ਤਾਂ ਸੱਚ ਹੀ ਕਹਿੰਦੇ ਆ, ਕਪੱਤੇ ਨਾਲ ਤਾਂ ਕੱਟੀ ਜਾਂਦੀ ਆ ਅਤੇ ਵੱਤੇ ਨਾਲ ਨਹੀਂ ਕੱਟੀ ਜਾਂਦੀ। ਇਹ ਤਾਂ ਵੱਤਾ ਹੀ ਆ ਵੱਤਾ।
ਤੇ ਭਾਜੀ ਮੁੰਡਾ ਕਿੱਥੇ ਆ ਆਪਣਾ?
ਉਹ ਨਾ ਚਲਾ ਗਿਆ ਵਿਆਹ ਤੋਂ ਛੇਤੀ ਬਾਅਦ ਹੀ ਕਾਲਜ, ਉਹਦੀ ਪੜ੍ਹਾਈ ਖਰਾਬ ਹੋਣ ਦੀ ਤਾਂ ਕਰਕੇ ਉਹ ਆਂਦਾ ਮੈਂ ਜਾਣਾ, ਹੁਣ ਕੀ ਕਰਨਾ ਇੱਥੇ।
ਤੇ ਸੱਦ ਲੈਣਾ ਸੀ, ਦੱਸ ਉਹਦੀ ਭੂਆ ਪਹਿਲੀ ਵਾਰੀ ਆਈ ਸੀ, ਮਿਲ ਲੈਂਦਾ ਵੀ।
ਨਹੀਂ ਕੋਈ ਨਹੀਂ, ਹੁਣ ਜਦੋਂ ਆਊਗਾ ਨਾ ਫਿਰ ਆਪਾਂ ਵੀ ਆਵਾਂਗੇ ਉੱਥੇ, ਨਾਲੇ ਮਿਲ ਆਊਗਾ ਜਾ ਕੇ ਭੂਆ ਆਪਣੀ ਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਓ ਆਓ।
ਤੇ ਵਿੱਕੀ ਭਾਜੀ ਨਹੀਂ ਆਏ? ਉਹ ਦਿਨ ਵਿਆਹ 'ਚ ਸਗੋਂ ਮਿਲਿਆ ਗਿਲਿਆ ਨਹੀਂ ਗਿਆ ਕਿਤੇ, ਕੰਮਾਂ ਕਾਰਾਂ 'ਚ ਹੀ ਰਹੇ ਆ, ਤੇ ਆਉਂਦੇ ਚੱਲ ਮਿਲ ਮੁਲ ਹੀ ਲੈਂਦੇ ਕਿਤੇ, ਬਹਿ ਜਾਂਦੇ ਇਕੱਠੇ।
ਉਹ ਵਿੱਕੀ ਦਾ ਵੀ ਝੋਨਿਆਂ ਨੂੰ ਪਾਣੀ ਪੂਣੀ ਲੱਗਣ ਵਾਲੇ ਸੀ, ਨਾਲੇ ਤੁਹਾਨੂੰ ਪਤਾ ਜੇ ਸਾਰੇ ਜੀ ਘਰੋਂ ਨਿਕਲ ਆਈਏ ਤੇ ਔਖਾ ਹੋ ਜਾਂਦਾ ਵਾ। ਤੇ ਮੈਂ ਹੀ ਉਹਨੂੰ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆਪਣਾ ਰਹਿ ਘਰੇ ਹੀ, ਹੈਨਾ।
ਹਾਂਜੀ।
ਇਸ ਕਰਕੇ ਫਿਰ ਆਇਆ ਨਹੀਂ ਗਿਆ ਉਹਦੇ ਕੋਲ। ਕੋਈ ਗੱਲ ਨਹੀਂ, ਤੁਸੀਂ ਆਓਗੇ ਤੇ ਬਿਓ ਤੇ ਵਿੱਕੀ ਦੇ ਲਾਗੇ, ਮੈਨੂੰ ਲੱਗਦਾ ਤੁਹਾਡੀ ਮੇਰੇ ਨਾਲੋਂ ਜ਼ਿਆਦਾ ਤੇ ਵਿੱਕੀ ਨਾਲ ਬਣਿਆ ਕਰਨੀ ਆ।
ਨਹੀਂ ਨਹੀਂ ਜ਼ਰੂਰ, ਕੋਈ ਨਹੀਂ, ਬਵਾਂਗੇ ਕਿਤੇ। ਤੇ ਭੈਣ ਹੋਣੀ ਠੀਕ ਠਾਕ ਹੈ?
ਹਾਂਜੀ ਹਾਂਜੀ, ਸਾਰੇ ਵਧੀਆ।
ਤੇ ਭਾਜੀ ਭੈਣ ਹੁਣਾਂ ਨੂੰ ਵੀ ਲੈ ਆਉਣਾ ਸੀ ਨਾ।
ਉਹ ਭਾਜੀ ਲੈ ਤੇ ਆਉਣਾ ਸੀ, ਪਰ ਇੱਕ ਤੇ ਸਲਾਹ ਹੀ ਬਿਲਕੁਲ ਪੈਰ ਦੇ ਉੱਤੇ ਬਣੀ, ਤੇ ਦੂਜਾ ਨਾ ਭੈਣ ਦਾ ਸਾਰਾ ਘਰ ਜਿਹੜਾ ਭੈਣ ਦੇ ਸਿਰ ਤੇ ਹੀ ਚੱਲਦਾ ਵਾ। ਸੱਸ ਉਹਦੀ ਬਜ਼ੁਰਗ ਆ, ਉਹਦੇ ਕੋਲ ਕੰਮਕਾਰ ਕੀਤਾ ਨਹੀਂ ਜਾਂਦਾ।
ਪਤਾ ਤੇ ਮੈਨੂੰ ਹੈਗਾ ਵਾ ਵੀ ਵਿੱਕੀ ਨੇ ਮੈਨੂੰ ਪੈਸੇ ਦੇਣੇ ਤੇ ਹੈ ਨਹੀਂ ਆ, ਪਰ ਫਿਰ ਵੀ ਇੱਕ ਵਾਰੀ ਇਹਨੂੰ ਝੂਠਿਆਂ ਤੇ ਕਰਾਂ। ਕੱਲ ਨੂੰ ਕੋਈ ਗੱਲ ਹੋਈ ਤੇ ਸਾਹਮਣੇ ਫਿਰ ਜਵਾਬ ਤੇ ਦਊਂਗੀ।
The person you're calling is not answering. Please try later.
ਹੁਣ ਮੈਂ ਇਸ ਗੱਲ ਨੂੰ ਕੀ ਸਮਝਾਂ? ਨਾ ਹੀ ਆ ਫਿਰ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹਨੇ ਮੈਨੂੰ ਪੈਸੇ ਨਹੀਂ ਦੇਣੇ, ਇਹ ਪ੍ਰੀਤ ਦੀ ਬੋਲੀ ਬੋਲਦਾ ਵਾ। ਜੋ ਪ੍ਰੀਤ ਕਹੂਗੀ ਨਾ ਉਹੋ ਹੀ ਹੋਣਾ ਵਾ, ਉਹ ਤੋਂ ਬਿਨਾਂ ਤੇ ਉਥੋਂ ਤੱਕ ਨਹੀਂ ਜਾਂਦਾ। ਚੱਲ ਹੁਣ ਕਵਲ ਨੂੰ ਫੋਨ ਲਾਉਣੀ ਆ, ਉਹਨੇ ਵੇਖੀ ਹਾਂ ਫੋਨ ਵੀ ਮੇਰਾ ਪਹਿਲੀ ਬੱਲੇ ਚੁੱਕ ਲੈਣਾ ਤੇ ਮੈਨੂੰ ਕਹਿਣਾ ਦੱਸ ਭੈਣ ਤੈਨੂੰ ਕੀ ਚਾਹੀਦਾ ਵਾ। ਫੇਰ ਆਖ ਦਿੰਦੇ ਇਹਨੂੰ ਕਵਲ ਹੀ ਚੰਗਾ ਲੱਗਦਾ ਵਾ, ਮੈਂ ਨਹੀਂ ਚੰਗਾ ਲੱਗਦਾ।
The person you're calling is not answering. Please.
ਹਾਏ ਹਾਏ, ਦੋਵੇਂ ਨਹੀਂ ਫੋਨ ਚੁੱਕਣ ਡਏ, ਸੁੱਖ ਵੀ ਹੋਵੇ ਸਹੀ ਕਿ ਜਾਂ ਫਿਰ ਵਿੱਕੀ ਨੇ ਹੀ ਘਰ ਦੱਸਤਾ ਵਾ ਵੀ ਭੈਣ ਪੈਸੇ ਮੰਗਦੀ ਆ। ਕਵਲ ਵੀ ਖਣੀ ਡਰ ਗਿਆ ਹੋਵੇ ਪੈਸੇ ਦੇਣ ਤੋਂ। ਹੁਣ ਮੰਮੀ ਨੂੰ ਫੋਨ ਕਰਦੀ ਭਲਾ।
ਗੋਹੇ ਕੂੜੇ ਦਾ ਤੇ ਧਾਰਾਂ ਦਾ ਕੰਮ ਜਿਹੜਾ ਭੈਣ ਦੇ ਸਿਰ ਤੇ ਹੀ ਆ, ਇਸ ਕਰਕੇ ਉਹਦਾ ਔਖਾ ਹੋ ਜਾਂਦਾ ਆਉਣਾ।
ਹੈਲੋ।
ਹਾਂ ਪ੍ਰੀਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਹਾਂ ਸਤਿ ਸ਼੍ਰੀ ਅਕਾਲ, ਕਿਵੇਂ ਆ ਸਾਰੇ?
ਹਾਂਜੀ ਵਧੀਆ।
ਮੈਂ ਵਿੱਕੀ ਨੂੰ ਫੋਨ ਲਾਉਣ ਡਈ ਆ ਤੇ ਵਿੱਕੀ ਫੋਨ ਕਿਉਂ ਨਹੀਂ ਚੁੱਕਣ ਡਿਆ?
ਫੋਨ ਨਹੀਂ ਚੁੱਕਣ ਡੇ?
ਨਹੀਂ ਚੁੱਕਿਆ ਤੇ ਤਾਂ ਹੀ ਕਿਹਾ।
ਪਤਾ ਨਹੀਂ ਫਿਰ।
ਤੇ ਕਵਲ ਨੂੰ ਵੀ ਦੋ ਤਿੰਨ ਫੋਨ ਲਾਏ ਆ, ਉਹਨੇ ਵੀ ਨਹੀਂ ਚੁੱਕਿਆ।
ਭਾਜੀ ਭਾਜੀ ਤੁਹਾਡਾ ਫੋਨ ਕਿੱਥੇ ਆ?
ਮੇਰਾ ਫੋਨ ਤੇ ਗੱਡੀ 'ਚ ਹੀ ਰਹਿ ਗਿਆ।
ਉਹਨਾਂ ਦਾ ਫੋਨ ਗੱਡੀ ਦੇ ਵਿੱਚ ਸੀ।
ਗੱਡੀ 'ਚ ਆ ਫੋਨ? ਕਿਤੇ ਵਾਂਢੇ ਆਏ ਜੇ?
ਹਾਂਜੀ, ਕਿਤੇ ਆਏ ਸੀ।
ਅੱਛਾ ਅੱਛਾ ਠੀਕ ਆ, ਜੇ ਮੰਮੀ ਲਾਗੇ ਆ ਨਾ ਤੇ ਮੇਰੀ ਗੱਲ ਕਰਾ।
ਮੰਮੀ ਨਾਲ? ਹਾਂਜੀ ਕਰਾਉਣੀ। ਮੰਮੀ ਆ ਗੱਲ ਕਰਿਓ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਧੀਏ?
ਠੀਕ ਆ, ਆਪਣੇ ਸੁਣਾਓ?
ਠੀਕ ਠਾਕ ਅਸੀਂ ਵੀ।
ਤੇ ਪ੍ਰੀਤ ਕਹਿਣ ਡਈ ਕਿਤੇ ਵਾਂਢੇ ਆਏ ਆ, ਕਿੱਥੇ ਆਏ ਜੇ?
ਹਾਂ, ਅਸੀਂ ਆਏ ਸੰਦੀਪ ਦੇ ਪੇਕੇ ਫੇਰਾ ਪਾਉਣ ਵਾਸਤੇ।
ਸੰਦੀਪ ਦੇ ਪੇਕੇ?
ਹਾਂ ਹਾਂ।
ਹਾਏ ਹਾਏ, ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ।
ਉਹ ਛੇਤੀ ਛੇਤੀ ਪ੍ਰੋਗਰਾਮ ਬਣ ਗਿਆ ਨਾ, ਤਾਂ ਕਰਕੇ ਫਿਰ ਅਸੀਂ ਘਰ ਦੇ ਜੀ ਆ ਗਏ ਸਾਰੇ।
ਹਾਏ ਹਾਏ, ਹੱਦ ਹੋ ਗਈ ਤੁਹਾਡੇ ਵਾਲੀ। ਵਿਆਹ ਤੇ ਤੁਸੀਂ ਚੁੱਪ ਕਰਕੇ ਕਰ ਹੀ ਲਿਆ ਸੀਗਾ, ਤੇ ਜੇ ਹੁਣ ਫੇਰਾ ਪਾਉਣ ਗਏ ਸੀ ਤੇ ਮੈਨੂੰ ਆਖਿਆ ਹੀ ਨਹੀਂ ਤੁਸੀਂ, ਤੇ ਜੇ ਮੇਰੀ ਸੱਸ ਨੂੰ ਪਤਾ ਲੱਗਾ ਤੇ ਉਹ ਕੀ ਸੋਚੂਗੀ?
ਉਹ ਅਚਾਨਚੱਕ ਹੀ ਫਿਰ ਸਲਾਹ ਬਣ ਗਈ। ਆ ਲੈ ਕਵਲ ਨਾਲ ਗੱਲ ਕਰ ਲਾ। ਆ ਲੈ ਕਵਲ ਗੱਲ ਕਰੀ।
ਹੈਲੋ ਭੈਣ, ਸਤਿ ਸ੍ਰੀ ਅਕਾਲ।
ਨਾ ਕਾਹਦੀ ਸਤਿ ਸ੍ਰੀ ਅਕਾਲ? ਕਦੋਂ ਦੀ ਮੈਂ ਫੋਨ ਲਾਉਣ ਡਈ ਆ। ਤੇਰਾ ਵਿਆਹ ਕਾਹਦਾ ਹੋ ਗਿਆ? ਤੂੰ ਤੇ ਫੋਨ ਚੁੱਕਣੋਂ ਵੀ ਗਿਆ।
ਉਹ ਨਹੀਂ ਨਹੀਂ ਭੈਣ, ਉਹ ਫੋਨ ਨਾ ਮੇਰਾ ਗੱਡੀ ਦੇ ਵਿੱਚ ਪਿਆ ਸੀ, ਤੈਨੂੰ ਦੱਸਿਆ ਤਾਂ ਹੈਗਾ ਪ੍ਰੀਤ ਨੇ, ਇਸ ਕਰਕੇ ਨਹੀਂ ਚੁੱਕਿਆ।
ਆਹੋ, ਲਾਈ ਜਾ ਬਹਾਨੇ ਹੁਣ। ਇੱਕ ਤੇ ਤੂੰ ਮੇਰਾ ਫੋਨ ਨਹੀਂ ਚੁੱਕਿਆ ਤੇ ਦੂਜਾ ਤੂੰ ਸਹੁਰੇ ਗਿਆ ਵਾਂ ਤੇ ਤੂੰ ਭੈਣ ਨੂੰ ਖੜਨਾ ਜ਼ਰੂਰੀ ਨਹੀਂ ਸਮਝਿਆ। ਉਦਾਂ ਕਿਤੇ ਤੇਰੀ ਘਰ 'ਚ ਲੜਾਈ ਹੋ ਜੇ ਤੇ ਉਸੇ ਵੇਲੇ ਗੱਡੀ ਭੜਕਾਉਂਦਾ ਭੈਣ ਵੱਲ ਆ ਜਾਨਾ ਵਾਂ, ਚੱਲ ਭੈਣ ਮੇਰੇ ਨਾਲ, ਮੇਰੇ ਵੱਲ ਦੀ ਗੱਲ ਕਰੀ, ਉਹ ਤੇ ਮੈਨੂੰ ਕਿਤੇ ਟਿਕਣ ਨਹੀਂ ਦਿੰਦੇ, ਜੇ ਆ ਉਹ ਆ, ਗੱਲਾਂ ਕਰ ਕਰਕੇ ਮੇਰੇ ਕੰਨ ਖਾ ਲੈਨਾ ਵਾਂ, ਤੇ ਅੱਜ ਭੈਣ ਦਾ ਚੇਤਾ ਹੀ ਭੁੱਲ ਗਿਆ।
ਉਹ ਬਹੁਤ ਡੇ ਆ ਸੇਵਾ ਕਰਨ, ਬਹੁਤ ਚੰਗੇ ਆ ਸਾਰੇ ਜੀ। ਮੈਂ ਕਹਿੰਦਾ ਵੀ ਭਾਗ ਹੀ ਖੁੱਲ ਗਏ ਇੱਕ ਹਿਸਾਬ ਦੇ ਨਾਲ। ਕਿਤੇ ਤੂੰ ਵੀ ਇੱਥੇ ਹੁੰਦੀ ਨਾ ਤੂੰ ਬੜੀ ਖੁਸ਼ ਹੋਣਾ ਸੀ। ਤੈਨੂੰ ਡੇ ਸਾਰੇ ਜਾਣੇ ਇੱਥੇ ਚੇਤੇ ਕਰਨ।
ਵੇ ਮੈਂ ਕੀ ਬੋਲਣ ਡਈ ਆ ਤੇ ਤੂੰ ਅੱਗੋਂ ਕੀ ਜਵਾਬ ਦੇਈ ਚਲੇ ਜਾਨਾ ਵਾਂ? ਦਿਮਾਗ ਤੇ ਨਹੀਂ ਹਿੱਲ ਗਿਆ ਤੇਰਾ? ਵੇ ਮੈਂ ਤੇ ਤੈਨੂੰ ਬੜਾ ਮੰਨਦੀ ਹੁੰਦੀ ਸੀਗੀ ਵੀ ਮੇਰਾ ਭਰਾ ਚੰਗਾ ਹੀ ਬੜਾ ਵਾ, ਜਦੋਂ ਵੀ ਮੈਨੂੰ ਕਿਤੇ ਔਖੀ ਭਾਰੀ ਪਊਗੀ ਨਾ, ਹੋਰ ਭਾਵੇਂ ਸਾਰਾ ਟੱਬਰ ਇੱਕ ਬੰਨੇ ਹੋ ਜੇ, ਪਰ ਮੇਰਾ ਜਿਹੜਾ ਭਰਾ ਕਵਲ ਆ ਨਾ, ਉਹ ਮੇਰੇ ਵੱਲ ਖਲੋਊਗਾ। ਤੇਰਾ ਕਰਕੇ ਤੇ ਮੈਂ ਵਿੱਕੀ ਨਾਲ ਬੁਰੀ ਬਣਦੀ ਰਹੀ ਆ, ਤੇਰਾ ਕਰਕੇ ਮੈਂ ਨਿਆਣੀ ਆ। ਮੈਨੂੰ ਸਾਰਾ ਹੀ ਪਤਾ ਵਾ ਵੀ ਕਿਹੜਾ ਚੰਗਾ ਤੇ ਕਿਹੜਾ ਮਾੜਾ ਵਾ। ਮੈਨੂੰ ਸਾਫ਼ ਲੱਭਦਾ ਹੁੰਦਾ ਸੀਗਾ ਵੀ ਵਿੱਕੀ ਸਹੀ ਆ ਤੇ ਤੂੰ ਗਲਤ ਵਾ। ਮੈਨੂੰ ਸਾਰਾ ਹੀ ਤੇਰੇ ਸੁਭਾਅ ਬਾਰੇ ਪਤਾ ਸੀਗਾ, ਪਰ ਫਿਰ ਵੀ ਮੈਂ ਤੇਰੇ ਵੱਲ ਦੀ ਗੱਲ ਕਰਦੀ ਰਹੀ ਤੇ ਤੂੰ ਅੱਜ ਮੇਰੇ ਨਾਲ ਬਗਾਨਿਆਂ ਵਾਲੀ ਕਰ ਛੱਡੀ ਆ।
ਕੀ ਆਵਾਜ਼ ਨਹੀਂ ਆਉਣ ਡਈ?
ਵੇ ਚੰਗੀ ਭਲੀ ਆਉਣ ਡਈ ਆਵਾਜ਼।
ਨਹੀਂ ਨਹੀਂ, ਮੈਨੂੰ ਤਾਂ ਸਹੀ ਆਉਣ ਡਈ ਆ।
ਹੁਣ ਤੂੰ ਬਹਾਨੇ ਨਾ ਬਣਾ ਫੋਨ ਕੱਟਣ ਦੇ।
ਅੱਛਾ ਇੱਕ ਮਿੰਟ ਰੁਕ, ਇੱਕ ਮਿੰਟ ਰੁਕ, ਫਿਰ ਮੈਂ ਬਾਹਰ ਜਾ ਕੇ ਗੱਲ ਕਰਦਾ।
ਮੈਨੂੰ ਸਾਰਾ ਹੀ ਪਤਾ ਵਾ।
ਚੰਗਾ ਮਾਸੀ ਜੀ, ਮੈਂ ਰੋਟੀ ਪਾਣੀ ਬਣਾਉਣੀ ਆ ਤੇ ਤੁਸੀਂ ਬਹਿ ਕੇ ਗੱਲਾਂ ਬਾਤਾਂ ਮਾਰੋ ਉਹਨਾਂ ਚਿਰ।
ਨਹੀਂ ਕੀ ਦਿਮਾਗ ਖਰਾਬ ਕੀਤਾ ਤੂੰ ਮੇਰਾ? ਤੈਨੂੰ ਦੱਸਿਆ ਵੀ ਹੈਗਾ ਚੰਗਾ ਭਲਾ ਕਿ ਮੈਂ ਸਹੁਰੇ ਆਇਆ ਆਪਣੇ, ਪਹਿਲੀ ਵਾਰੀ ਇੱਥੇ ਆਇਆ ਵਾਂ। ਆਵਾਜ਼ ਤੇਰੀ ਸਪੀਕਰ ਤੋਂ ਬਾਹਰ ਜਾਣ ਡਈ ਆ, ਉੱਥੇ ਸਾਰਿਆਂ ਦੇ ਸਾਹਮਣੇ ਮੈਂ ਝੂਠਾ ਝੂਠਾ ਹੱਸੀ ਜਾਣ ਡਿਆ ਵਾਂ ਵੀ ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਬਹਾਨਾ ਜਿਹਾ ਲਾ ਕੇ ਮੈਂ ਉੱਥੋਂ ਨਿਕਲਿਆ ਵਾਂ।
ਤੇ ਕਾਹਤੋਂ ਨਿਕਲਿਆ ਵਾਂ? ਬੈਠਾ ਰਹਿੰਦਾ ਉੱਥੇ ਹੀ।
ਨਹੀਂ ਤੇਰੇ ਕੋਲ ਆਵਾਜ਼ ਆਪਣੀ ਤੇ ਕੰਟਰੋਲ ਨਹੀਂ ਰੱਖਿਆ ਜਾਂਦਾ? ਤੂੰ ਜਿਹੜੀ ਗੱਲ ਕਰਨੀ ਆ ਮੇਰੇ ਨਾਲ ਕਿ ਸਿੱਧੀ ਸਿੱਧੀ ਕਰ ਲਈ।
ਅੱਛਾ, ਹੁਣ ਤੈਨੂੰ ਮੇਰੀ ਆਵਾਜ਼ ਬੁਰੀ ਲੱਗਣ ਲੱਗ ਪਈ ਆ। ਜਦੋਂ ਮੈਂ ਆਣ ਕੇ ਤੇਰੇ ਵੱਲ ਦੀ ਗੱਲ ਕਰਦੀ ਹਾਂ ਉਦੋਂ ਮੇਰੀ ਆਵਾਜ਼ ਚੰਗੀ ਏ?
ਨਹੀਂ ਜੇ ਤੂੰ ਆਉਂਦੀ ਆ, ਤੂੰ ਆਣ ਕੇ ਮੇਰਾ ਸਾਥ ਦਿੰਦੀ ਆ, ਮੇਰੇ ਵੱਲ ਦੀ ਗੱਲ ਕਰਦੀ ਆ, ਤੇ ਮੈਂ ਕਿੱਥੇ ਤੈਨੂੰ ਪਿੱਛੇ ਪਾਇਆ ਵਾ?
ਕਿੱਥੇ ਨਹੀਂ ਮੈਂ ਕੀਤੀ ਗੱਲ ਤੇਰੇ ਵੱਲ ਦੀ? ਕਿਹੜੀਆਂ ਤੇਰੀਆਂ ਲੋੜਾਂ ਨਹੀਂ ਪੂਰੀਆਂ ਕੀਤੀਆਂ?
ਜੇ ਤੂੰ ਮੇਰੀਆਂ ਲੋੜਾਂ ਪੂਰੀਆਂ ਕਰਤੀਆਂ ਤੇ ਸ਼ਾਂਤ ਨਹੀਂ ਕੀਤਾ ਮੇਰੇ ਤੇ, ਆਖਰ ਤੂੰ ਮੇਰਾ ਭਰਾ ਵਾ। ਤੇ ਅੱਜ ਤੂੰ ਸਹੁਰੇ ਜਾਣ ਲੱਗਿਆ ਮੈਨੂੰ ਪਿੱਛੇ ਪਾਤਾ।
ਉਹ ਸਹੁਰੇ ਹੀ ਆਇਆ ਆਪਣੇ, ਸਹੁਰੇ ਪਾਕਿਸਤਾਨ ਤਾਂ ਨਹੀਂ ਆ ਵੀ ਜਿੱਥੇ ਵੀਜ਼ਾ ਲੈਣਾ ਪੈਣਾ ਜਾਣ ਵਾਸਤੇ। ਆ ਜੀ ਫੇਰ ਕਿਤੇ।
ਵਿਕ ਜਾ, ਪਹਿਲੀ ਵਾਰੀ ਆਉਣਾ ਸੀ ਚਾਵਾਂ ਦੇ ਨਾਲ, ਸੱਸ ਦੇ ਸਾਹਮਣੇ ਮੇਰੀ ਟੌਰ ਬਾਨੀ ਸੀ ਵੀ ਭਰਾ ਦੇ ਸਹੁਰੇ ਚੱਲੀ ਆ, ਤੇ ਮੁੜ ਕੇ ਜਾਣ ਦਾ ਕੀ ਫਾਇਦਾ?
ਦੇ ਤੂੰ ਉੱਥੇ ਵ- ਵਰੀ ਲੈ ਕੇ ਆਉਣੀ ਆ? ਇਹ ਪਹਿਲੀ ਵਾਰੀ ਨਹੀਂ ਆਈ ਤੇ ਕੋਈ ਫੀਤੀਆਂ ਲੱਥ ਚੱਲੀਆਂ ਤੇਰੀਆਂ।
ਵੇ ਫੀਤੀਆਂ ਭਰਾ ਹੀ ਲਾਉਂਦੇ ਹੁੰਦੇ ਆ ਤੇ ਭਰਾ ਹੀ ਲਵਾਉਂਦੇ ਹੁੰਦੇ ਆ। ਤੈਨੂੰ ਪਤਾ ਵੀ ਆ ਮੇਰੀ ਸੱਸ ਦੇ ਸੁਭਾਅ ਦਾ। ਇੱਕ ਤੂੰ ਹੀ ਜਿਹੜਾ ਉਹਨੂੰ ਗੱਲ ਨਹੀਂ ਕਰਨ ਦਿੰਦਾ, ਤੇ ਇੱਕ ਤੂੰ ਹੀ ਆ ਜਿਹੜਾ ਮੈਨੂੰ ਹੁਣ ਗੱਲਾਂ ਕਰਾਏਂਗਾ।
ਦਿਮਾਗ ਖਰਾਬ ਆ ਉਦਾਂ ਤੇਰਾ। ਮੈਂ ਸੱਚ ਕਹਾਂ ਨਾ ਤੇ ਸੱਸ ਤੇਰੀ ਸੱਚਾ ਹੀ ਲੜਦੀ ਆ ਤੇਰੇ ਨਾਲ, ਤੈਨੂੰ ਉਹੀ ਸੈੱਟ ਰੱਖਦੀ ਆ।
ਤੂੰ ਕਿਹੜਾ ਘੱਟ ਕਰਨ ਡਿਆ ਵਾ? ਮੇਰੀ ਸੱਸ ਦਾ ਪੋਖੋ ਆ ਗਿਆ ਤੈਨੂੰ, ਮਿਹਣੇ ਮਾਰਨ ਡਿਆ ਉਹਦੇ ਵਾਂਗੂ। ਸ਼ਰਮ ਤਾਂ ਨਹੀਂ ਆਉਂਦੀ ਹੋਣੀ ਗੱਲ ਕਰਦੇ ਨੂੰ?
ਮੇਰੀ ਗੱਲ ਸੁਣ ਲਾ, ਜੇ ਲੜਾਈ ਕਰਨੀ ਆ ਫਿਰ ਵੱਖਰੀ ਗੱਲ ਆ ਤੇਰੀ। ਆਖਰ ਕੀ ਆ ਗਈ?
ਆਖਰ ਇਹੋ ਹੀ ਆ ਗਈ ਵੀ ਤੂੰ ਹੁਣ ਮੈਨੂੰ ਪਿੱਛੇ ਰੱਖਦਾ ਵਾ, ਵਿਆਹ 'ਚ ਵੀ ਮੇਰੀ ਪੁੱਛ ਗਿੱਛ ਨਹੀਂ ਕੀਤੀ।
ਨਹੀਂ ਵਿਆਹ ਅੱਗੇ ਕਿੱਡਾ ਕੁ ਵਿਆਹ ਸੀ ਪੈਲਸ ਦੇ ਵਿੱਚ ਕੀਤਾ ਸੀ ਜਿਹੜਾ?
ਭਾਵੇਂ ਜਿੱਡਾ ਵੀ ਕੀਤਾ, ਵਿਆਹ ਤੇ ਵਿਆਹ ਹੀ ਹੁੰਦਾ ਨਾ।
ਤੈਨੂੰ ਹਾਰ ਫੜਾਤਾ ਸੀ ਨਾ ਮੰਮੀ ਨੇ, ਹੋਰ ਅੱਗੇ ਅੱਗੇ ਕਿੱਦਾਂ ਦਾ ਰੱਖੀਦਾ ਵਾ? ਤੇਰੇ ਨਾ ਦਿਮਾਗ ਦੇ ਵਿੱਚ ਨਾ ਤੂੜੀ ਭਰ ਗਈ ਆ, ਗੱਲ ਹੋਰ ਕੋਈ ਨਹੀਂ ਆ। ਬਸ ਤੂੰ ਚਾਹੁੰਦੀ ਆ ਲੜਨਾ ਤੇ ਤੈਨੂੰ ਕੋਈ ਲੜਨ ਵਾਸਤੇ ਬਹਾਨਾ ਨਹੀਂ ਮਿਲਣ ਡਿਆ।
ਬਕਵਾਸ ਵੇਖ ਕਿੱਦਾਂ ਕਰਦਾ ਵਾ। ਮੇਰਾ ਦਿਮਾਗ ਜੂ ਫਿਰ ਗਿਆ ਨਾ, ਮੈਂ ਲੜਨ ਦੇ ਬਹਾਨੇ ਲੱਭਣ ਡਈ ਆ, ਤੇ ਉਹ ਵੀ ਮੈਂ ਤੇਰੇ ਨਾਲ ਹੀ ਲੜਨਾ ਹੁਣ। ਠੀਕ ਆ ਫਿਰ, ਮੈਨੂੰ ਅੱਜ ਤੋਂ ਬਾਅਦ ਫੋਨ ਲਾਉਣ ਦੀ ਕੋਈ ਲੋੜ ਨਹੀਂ, ਤੇ ਮੇਰਾ ਵੀ ਫੋਨ ਤੈਨੂੰ ਕਦੀ ਨਹੀਂ ਆਊਗਾ।
ਤੇ ਠੀਕ ਆ ਫਿਰ, ਕਰਦੀ ਆ ਗੁੱਸਾ ਤੇ ਕਰ ਗੁੱਸਾ ਫਿਰ। ਆਹ ਮੈਨੂੰ ਨਹੀਂ ਪਰਵਾਹ ਹੈਗੀ ਫਿਰ ਤੇਰੇ ਗੁੱਸੇ ਦੀ। ਹੋ ਗਈ ਕਿਤੇ ਬੰਦੇ ਨੇ ਗੱਲਬਾਤ ਕਰ ਲਈ, ਥੋੜੀ ਬਹੁਤੀ ਕਰ ਲਈ, ਤੂੰ ਭੂਏ ਚੜੀ ਜਾਨੀ ਆ।
ਅੱਛਾ, ਭੂਵੇ ਚੜਦੀ ਆ ਮੈਂ? ਦੱਸਦੀ ਆ ਸਾਰੇ ਜੀਆਂ ਨੂੰ ਵੀ ਕਿੱਦਾਂ ਕਿੱਦਾਂ ਇਹ ਮੈਨੂੰ ਸਿਖਾਉਂਦਾ ਰਿਹਾ, ਆਪਣੀਆਂ ਗੱਲਾਂ 'ਚ ਲਿਆਉਂਦਾ ਰਿਹਾ ਵੀ ਮੇਰੇ ਵੱਲ ਦੀ ਗੱਲ ਕਰਨੀ ਆ, ਤੇ ਉਹੋ ਜੀ ਮੈਂ ਦੇਣ ਜਿਹੜੀ ਤੇਰੇ ਮਗਰ ਲੱਗ ਕੇ ਤੇ ਘਰ ਦੇ ਜੀਆਂ ਨਾਲ ਬੁਰੀ ਬਣਦੀ ਰਹੀ।
ਆਹੋ ਤੂੰ ਕਹਿ ਦੀ, ਤੂੰ ਕਹਿ ਦੀ ਜਿਹਨੂੰ ਜੋ ਵੀ ਕਹਿਣਾ ਹੋਊਗਾ ਕਹਿ ਦੀ ਫਿਰ। ਆਹੋ ਤੇ ਫਿਰ ਇਦਾਂ ਕਰੀ, ਉਹ, ਅ, ਜਿੰਨਾ ਕੁ ਕਰਜ਼ਾ ਚੜਿਆ ਨਾ ਤੇਰੇ ਸਿਰ ਤੇ ਮੇਰਾ, ਉਹ ਪਹਿਲਾਂ ਲਾ ਲਈ, ਫੇਰ ਕਰਨੀ ਤੂੰ ਜਿਹਦੇ ਨਾਲ ਜਿਹੜੀ ਗੱਲ ਕਰਨੀ ਹੋਊਗੀ।
ਕੋਈ ਨਹੀਂ ਕੋਈ ਨਹੀਂ, ਫਿਕਰ ਨਾ ਕਰ, ਜਿਹੜੇ ਤੂੰ ਮੈਨੂੰ ਚਾਰ ਪੈਸੇ ਦਿੱਤੇ ਆ ਨਾ, ਮੈਂ ਉਹ ਵੀ ਮੰਮੀ ਨੂੰ ਦੱਸ ਦੇਣੇ ਆ।
ਆਹੋ ਤੇ ਕੋਈ ਨਹੀਂ, ਤੂੰ ਤੂੰ ਮੰਮੀ ਨੂੰ ਦੱਸ ਦੇ, ਮੈਂ ਤਾਂ ਤੇਰੀ ਸੱਸ ਨੂੰ ਦੱਸ ਦਿੰਦਾ ਫਿਰ।
ਆਹੋ ਦੱਸ ਦੇ ਹੁਣ ਮੇਰੀ ਸੱਸ ਨੂੰ। ਹੁਣ ਤੂੰ ਭੈਣ ਦਾ ਘਰ ਪੁੱਟੇਂਗਾ, ਤੈਨੂੰ ਸ਼ਰਮ ਤੇ ਨਹੀਂ ਆਊਗੀ? ਹਾਂ ਵੀ ਗੱਲ ਤੇਰੀ ਮੈਂ ਮੰਮੀ ਨੂੰ ਦੱਸ ਦੇਣੀ ਆ।
ਮੰਮੀ ਕੀ ਕਰ ਲੂ ਮੇਰਾ? ਕੀ ਕਰ ਲੂ ਮੇਰਾ ਮੰਮੀ?
ਹੈ ਹੋ ਤੇ ਫਿਰ ਗੱਲ ਆ, ਤੇਰੀ ਖੱਲੜੀ 'ਚ ਡਰ ਹੀ ਹੈ ਨਹੀਂ ਆ, ਤੇ ਦੱਸ ਦੇਂਗਾ ਸੱਸ ਨੂੰ ਤੇ ਕੀ ਕਰ ਲੂ ਮੇਰਾ?
ਸੱਸ ਨੇ ਤੇ ਤੇਰੀ ਨੇ ਬੜਾ ਕੁਝ ਕਰ ਲੈਣਾ ਵਾ, ਉਹ ਤਾਂ ਤੈਨੂੰ ਭੁਲੇਖਾ ਨਹੀਂ ਹੈਗਾ।
ਦੱਸ ਲਈ ਫਿਰ ਤੂੰ ਵੀ, ਜਿਹੜਾ ਵਹਿਮ ਕੱਢਣਾ ਹੋਊ ਨਾ ਕੱਢ ਹੀ ਲਈ।
ਚੱਲ ਠੀਕ ਆ ਫਿਰ, ਗਲੋਂ ਲੱਥ ਫਿਰ ਮੇਰੇ।
ਠੀਕ ਆ ਠੀਕ ਆ, ਮੈਨੂੰ ਵੀ ਕੋਈ ਸ਼ੌਂਕ ਨਹੀਂ ਚੜਿਆ ਤੇਰੇ ਨਾਲ ਗੱਲ ਕਰਨ ਦਾ, ਬਾਵਾਂ ਨਹੀਂ ਆਕੜੀਆਂ ਮੇਰੀਆਂ ਤੇਰੇ ਬਿਨਾਂ।
ਆਈ ਵੱਡੀ। ਜਿੰਨਾ ਚਿਰ ਮਤਲਬ ਆ ਓਨਾ ਚਿਰ ਅਸੀਂ ਠੀਕ ਆ, ਜਦੋਂ ਮਤਲਬ ਨਹੀਂ ਆ ਉਦੋਂ ਤੂੰ ਕੌਣ ਤੇ ਮੈਂ ਕੌਣ।
ਹੱਦ ਹੀ ਹੋ ਗਈ ਇਹਦੇ ਵਾਲੀ ਤੇ ਕਿਤੇ, ਬੜੀ ਛੇਤੀ ਬਦਲ ਗਏ ਤਾਂ ਹੋਰ ਇਹਦੇ। ਮੈਂ ਤੇ ਆਂਦੀ ਵਿੱਕੀ ਪ੍ਰੀਤੀ ਨਾਲ ਰਹਿ ਕੇ ਬਦਲ ਗਿਆ ਵਾ, ਇਹ ਤੇ ਉਦੋਂ ਵੀ ਵੱਧ ਕੇ ਨਿਕਲਿਆ। ਅਜੇ ਤੇ ਦੋ ਚਾਰ ਦਿਨ ਹੋਏ ਵਿਆਹ ਨੂੰ ਤੇ ਇਦਾਂ ਦੇ ਲੱਛਣ ਕਰਨ ਲੱਗ ਪਿਆ। ਹਾਏ, ਇਹ ਤੇ ਬੜੀ ਮਾੜੀ ਗੱਲ ਆ, ਇਹ ਤੇ ਮੇਰੀ ਬਾਤ ਹੀ ਨਹੀਂ ਪੁੱਛਣਗੇ ਮੁੜ ਕੇ ਦੋਵੇਂ ਜਾਣੇ। ਕਰਦੀ ਆ ਕੋਈ ਹੀਲਾ, ਵੇਖੀ ਤੇ ਸਹੀ ਇਹਨਾਂ ਦੇ ਮੈਂ ਕਿੱਦਾਂ ਕੜੇਲ ਕੱਢਦੀ ਜਾ ਕੇ।
ਜਿੰਨੀਆਂ ਮੰਮੀ ਇਹਦੀਆਂ ਸਿਫਤਾਂ ਕਰਨ ਡਈ ਆ ਤੇ ਜਿਹੜੇ ਹਿਸਾਬ ਨਾਲ ਇਹ ਆਪਣੀ ਭੈਣ ਨਾਲ ਗੱਲਾਂ ਕਰਨ ਡਿਆ ਏ, ਮੈਨੂੰ ਲੱਗਦਾ ਏ ਵੀ ਇਹ ਬੰਦਾ ਉਹੋ ਜਿਹਾ ਨਹੀਂ ਹੈਗਾ ਜਿੱਦਾਂ ਦਾ ਮੰਮੀ ਇਹਨੂੰ ਸਮਝਣ ਡਈ ਆ। ਇਹ ਤੇ ਕਹਾਣੀ ਹੋਰ ਹੀ ਕੁਝ ਵਾ। ਮੇਰੀਆਂ ਨਜ਼ਰਾਂ ਤੇ ਝੱਟ ਪਰਖ ਲੈਂਦੀਆਂ ਵਾ ਵੀ ਕੌਣ ਕਿੱਦਾਂ ਦਾ ਵਾ ਤੇ ਕੌਣ ਕਿੱਦਾਂ ਦਾ। ਤੇ ਕੋਈ ਨਹੀਂ, ਇਹਦਾ ਵੀ ਪਤਾ ਲੱਗ ਹੀ ਜਾਣਾ ਵਾ। ਅਜੇ ਤੇ ਨਵਾਂ ਨਵਾਂ ਕੰਮ ਆ, ਇੱਕ ਦੋ ਵਾਰੀ ਹੋਰ ਆਇਆ ਸੱਚ ਸਾਹਮਣੇ ਆ ਹੀ ਜਾਣਾ ਵਾ ਵੀ ਅਸਲੀਅਤ ਹੈ ਕੀ ਇਹਦੀ। ਚਲੋ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ ਕੀ ਬਣਦਾ ਗਾ ਹੁਣ।
ਚਲੋ ਭੈਣ ਜੀ, ਤੁਸੀਂ ਜਰਾ ਕੁ ਲੱਕ ਸਿੱਧਾ ਕਰ ਲਓ ਤੇ ਮੈਂ ਉਧਰ ਜੀਤਾ ਨਾਲ ਨਾ ਹੱਥ ਮਰਵਾਲਾਂ ਡਈ ਰੋਟੀ ਬਣਾਉਣ।
ਪ੍ਰੀਤ, ਇੱਥੇ ਆ ਜਾ ਤੂੰ ਵੀ।
ਮੰਮੀ ਜੀ, ਪੰਮੋ ਦੀਦੀ ਕੀ ਕਹਿਣ ਡਈ ਸੀ?
ਪੰਮੋ ਨੂੰ ਕੀ ਕਹਿਣਾ ਵਾ, ਔਖੀ ਹੋਣ ਡਈ ਸੀ ਕਿ ਕਹਿਣ ਡਈ ਸੀ ਮੈਨੂੰ ਨੀ ਨਾਲ ਲੈ ਕੇ ਗਈ। ਅਸੀਂ ਤੇ ਕੁੱਤ ਪੁਣੇ ਦੇ ਵਿੱਚ ਨਾ ਮੇਰੇ ਦਿਮਾਗ ਚੋਂ ਨਿਕਲ ਗਿਆ। ਚੰਗਾ ਭਲਾ ਮੇਰੇ ਦਿਮਾਗ 'ਚ ਹੈਗਾ ਸੀ ਵੀ ਇਹਨੂੰ ਨਾਲ ਖੜਾਂਗੇ। ਉਹ ਆਪ ਆਪਣੇ ਥਾਂ ਔਖੀ ਆ, ਮੈਨੂੰ ਨਾਲ ਨਹੀਂ ਖੜਿਆ ਹੈਗਾ। ਤੇ ਜੇ ਦਿਹਾੜੀ ਪਹਿਲਾਂ ਸਲਾਹ ਬਣੀ ਹੁੰਦੀ ਤੇ ਚੱਲ ਉਹਨੂੰ ਨਾਲ ਲੈ ਲੈਂਦੇ, ਯਕਦਮ ਤੇ ਸਲਾਹ ਬਣੀ, ਇਸ ਕਰਕੇ ਔਖੀ ਹੋਣ ਡਈ। ਮੈਂ ਤੇ ਫਿਰ ਆਖਾਂ ਇਹਨੂੰ ਹੁਣ ਮੈਂ ਇੱਥੇ ਬੈਠੀ ਕੀ ਕਵਾਂ। ਮੈਂ ਗੱਲ ਗੋਲ ਮੋਲ ਕਰਕੇ ਤੇ ਮੈਂ ਕਵਲ ਨੂੰ ਫੋਨ ਫੜਾਤਾ। ਹੁਣ ਪਤਾ ਨਹੀਂ ਕਵਲ ਦੇ ਨਾਲ ਕਿੱਦਾਂ ਡਈ ਹੋਊਗੀ, ਕਿੱਦਾਂ ਸਿਰ ਖਪਾਈ ਕਰਨ ਡਈ ਹੋਏਗੀ।
ਮੇਰੇ ਹਿਸਾਬ ਨਾਲ ਉਹਨਾਂ ਨਾਲ ਵੀ ਔਖੀ ਹੋਣ ਡਈ ਹੋਣੀ ਆ, ਕਿਉਂਕਿ ਫੋਨ 'ਤੇ ਵੀ ਉਹਦੀ ਆਵਾਜ਼ ਬਦਲੀ ਬਦਲੀ ਜਿਹੀ ਲੱਗਣ ਡਈ ਸੀ, ਤਾਂਹੀਓ ਚੁੱਪ ਕਰਕੇ ਬਾਹਰ ਚੱਲ ਗਏ ਜੇ।
ਉਹ ਸਮਝਦੀ ਵੀ ਮੈਂ ਘਰ ਦਾ ਮੈਂਬਰ ਨਹੀਂ, ਤੁਸੀਂ ਇਕੱਲੇ ਜੀ ਸਾਰੇ ਘਰ ਦੇ ਮੈਂਬਰ, ਇਸ ਕਰਕੇ ਔਖੀ ਹੋਣ ਡਈ ਸੀ।
ਚਲੋ ਕੋਈ ਗੱਲ ਨਹੀਂ, ਤੁਸੀਂ ਉਹਨੂੰ ਜਾ ਕੇ ਸਮਝਾ ਦਿਓ ਨਾ ਕਿ ਵਿੱਕੀ ਵੀ ਨਹੀਂ ਗਏ, ਤੂੰ ਨਾ ਔਖੀ ਹੋ।
ਸਮਝਾਵਾਂਗੇ ਸਹੀ, ਪਰ ਮੰਨਣਾ ਕਿਸੇ ਨੇ ਨਹੀਂ ਮੰਨਣਾ, ਉਹਨੇ ਨਹੀਂ ਮੰਨਣਾ ਹੈਗਾ, ਮੈਨੂੰ ਪਤਾ ਨਾ ਉਹਦੇ ਸੁਭਾਅ ਦਾ।
ਚਾਬੀ
ਮੰਮੀ ਕੀ ਡੇ ਕਰਨ?
ਨਹੀਂ ਕੁਛ ਨਹੀਂ, ਆਹ ਲੋਕਰ ਜਿਹਾ ਖੋਲਣ ਡਈ, ਖੁੱਲਣ ਨਹੀਂ ਡਿਆ, ਚਾਬੀ ਨਹੀਂ ਲੱਗਣ ਡਈ ਮੇਰੇ ਕੋਲੋਂ।
ਲਿਆਓ ਫੜਾਓ ਇੱਧਰ, ਮੈਂ ਖੋਲਦੀ ਆ।
ਖੋਲ ਭਲਾ ਤੂੰ।
ਮੰਮੀ, ਆਹ ਤੇ ਚਾਬੀ ਨਹੀਂ ਗੀ ਇਹ ਲੋਕਰ ਦੀ, ਤੁਸੀਂ ਗਲਤ ਚਾਬੀ ਲਈ ਆ।
ਜਾਂ ਫਿਰ ਆਪਣੀ ਭਾਬੀ ਨੂੰ ਪੁੱਛ, ਉਹਨੂੰ ਘੁਲਾ ਦੇ ਚਾਬੀ ਕਿੱਥੇ ਆ।
ਭਾਬੀ, ਮੰਮੀ ਸੱਦਣ ਡੇ ਤੁਹਾਨੂੰ।
ਹਾਂਜੀ। ਆ ਜਾ।
ਜਾਓ ਬਾਹਰ।
ਹਾਂਜੀ ਮੰਮੀ, ਆਵਾਜ਼ ਮਾਰੀ ਸੀ?
ਆਵਾਜ਼ ਮੈਂ ਮਾਰੀ ਹੈ, ਲੋਕਰ ਨਹੀਂ ਖੁੱਲਣ ਡਿਆ ਤੇ ਆ ਚਾਬੀ ਨੀ ਇਹਨੂੰ ਲੱਗਦੀ, ਤੇ ਚਾਬੀ ਕਿਹੜੀ ਹੈ?
ਕੀ ਕਰਨਾ ਲੋਕਰ ਖੋਲ ਕੇ?
ਨੀ ਲੋਕਰ ਖੋਲ ਕੇ ਵਿੱਚੋਂ ਛਾਪ ਕੱਢਣੀ ਹੈ। ਉਹਦੀ ਸੋਨੂੰ ਨਹੀਂ ਪਈ ਮਾਮੇ ਵਾਲੀ ਛਾਪ, ਉਹ ਮੇਰਾ ਇਰਾਦਾ ਵੀ ਪ੍ਰਾਹੁਣਾ ਪਹਿਲੀ ਵਾਰ ਆਇਆ ਤੇ ਉਹਨੂੰ ਦੇ ਦੇਣੇ, ਪਾ ਦਿੰਨੇ ਆ।
ਲੈ ਮੰਮੀ, ਆਹ ਕਿੱਦਾਂ ਦੀ ਗੱਲ ਹੋਈ? ਕੱਪੜੇ ਤੇ ਬਣਾਏ ਹੈਗੇ ਆ, ਹੁਣ ਛਾਪ ਦਾ ਜ਼ਰੂਰੀ ਕਿ ਛਾਪ ਵੀ ਪਾਉਣੀ ਪਾਉਣੀ ਆ?
ਨਹੀਂ, ਪਹਿਲੀ ਵਾਰ ਆਇਆ ਤੇ ਉਹਨੂੰ ਉਤਰੇ ਹੀ ਸੱਖਣੇ ਖਲਾ ਦੇਣਾ ਘਰੋਂ।
ਜੇ ਪਹਿਲੀ ਵਾਰੀ ਆਇਆ ਤੇ ਕਿੱਧਰ ਦੀ ਆਖਰ ਆ ਗਈ? ਮੰਮੀ, ਤੁਸੀਂ ਆਪ ਵਿਗਾੜਨ ਡੇ ਜੇ, ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਆ। ਅੱਜ ਤੁਸੀਂ ਛਾਪ ਪਾਉਣ ਡਿਆ, ਕੱਲ ਨੂੰ ਦੂਜੀ ਵਾਰੀ ਆ- ਆਏਗਾ ਤਾਂ ਆਖੇਗਾ ਵੀ ਮੈਨੂੰ ਇਹਨਾਂ ਨੇ ਛਾਪ ਪਾਈ, ਅਗਲੀ ਵਾਰ ਨੂੰ ਕੜਾ ਪਾਉਣਗੇ ਤੇ ਫਿਰ ਉਹਨੇ ਵੱਧਦੇ ਵੱਧ ਨੇ ਵਧਣਾ ਹੀ ਆ। ਕਿਉਂ ਭੂਏ ਚੜਾਉਣ ਲੱਗੇ ਜੇ ਉਹਨੂੰ? ਰਮਾਨ ਨਾਲ ਕੱਪੜੇ ਦਈਏ ਤੇ ਤੋਰੀਏ ਰਮਾਨ ਨਾਲ ਪਿਆਰ ਦੇ ਕੇ ਉਹਨਾਂ ਨੂੰ।
ਉਹਨਾਂ ਕੁੜੀ ਦੇ ਵੀ ਕੱਪੜੇ ਦੇਣੇ ਆ, ਉਹਦੀ ਸੱਸ ਨੂੰ ਵੀ ਦੇਣੇ ਆ ਤੇ ਉਹਦੀ ਜਿਹੜੀ ਨਾਲ ਦਰਾਣੀ ਆਈ ਉਹਨੂੰ ਨਹੀਂ ਦੇਣੇ? ਸਾਰਿਆਂ ਦੇ ਕੱਪੜੇ ਬਣਦੇ ਨੇ। ਜੇ ਨਹੀਂ ਤੇ ਕੋ- ਕਵਲ ਦੇ ਤੇ ਉਹਦੇ ਕੁੜੀ ਦੇ ਕੱਪੜੇ ਨਾ ਸੰਦੀਪ ਦੇ, ਤੇ ਉਹਦੀ ਸੱਸ ਨੂੰ ਤੇ ਕੁੜੀ ਨੂੰ ਨਾਲ ਹਜ਼ਾਰ ਹਜ਼ਾਰ ਰੁਪਈਆ ਦੇ ਦੇ।
ਦਈ ਜਾਓ, ਕਰੀ ਜਾਓ ਖਰਚੇ ਜਿੰਨੇ ਕਰਨੇ ਆ, ਪਰ ਛਾਪ ਨਹੀਂ ਮੈਂ ਦੇਣ ਦੇਣੀ। ਭੂਏ ਨਾ ਚੜਾਓ, ਮੈਂ ਤੁਹਾਨੂੰ ਆਖਣ ਡਈ ਆ, ਪਛਤਾਉਣਾ ਜੇ। ਅੱਗੇ ਅਸੀਂ ਕਿੱਡੇ ਕੁ ਸ਼ਾਹੂਕਾਰ ਆ ਵੀ ਜਿਹੜੀਆਂ ਇਹਨਾਂ ਨੂੰ ਛਾਪਾਂ ਪਾ ਪਾ ਕੇ ਦਈਏ।
ਨਹੀਂ, ਸਾਡਾ ਬਣਦਾ ਏ। ਅੱਗੇ ਹੀ ਵਿਆਹ 'ਚ ਕਿਹੜੀ ਖੋਹਣ ਖੋਤੀ ਏ? ਅੱਗੇ ਹੀ ਦਿੱਤਾ ਕੱਖ ਨਹੀਂ ਤੇ ਪਹਿਲੀ ਵਾਰ ਸਾਡੇ ਘਰ ਆਏ ਨੇ ਉਹ।
ਤੇ ਜਦੋਂ ਆਪ ਆਂਦੇ ਆ ਵੀ ਸਾਨੂੰ ਨਹੀਂ ਕੁਛ ਚਾਹੀਦਾ ਤੇ ਬਦੋ ਬਦੀ ਕਿਉਂ ਪੂਜਣਾ ਅਗਲੇ ਨੂੰ? ਉਹਨਾਂ ਨੇ ਆਪਣੇ ਮੂੰਹੋਂ ਕਹਿਣਾ ਸਾਨੂੰ ਕੁਛ ਨਹੀਂ ਚਾਹੀਦਾ, ਤੇ ਕਿਉਂ ਤੁਸੀਂ ਧੱਕੇ ਨਾਲ ਉਹਨੂੰ ਦੇ ਜੇ ਸੋਨੇ ਨਾਲ ਪੂਜਣ?
ਨਹੀਂ, ਨਾ ਏਡੀ ਜਿੱਦ ਕਰ, ਇੱਕ ਮਾਣ ਤਾਂ ਨਹੀਂ ਹੁੰਦਾ। ਉਹਨਾਂ ਛਾਪ ਦੇ ਨਾਲ ਸ਼ਾਹੂਕਾਰ ਨਹੀਂ ਬਣ ਜਾਣਾ ਤੇ ਅਸੀਂ ਕਿਤੇ ਸੜਕ ਤੇ ਨਹੀਂ ਆ ਜਾਣਾ ਜੇ ਇੱਕ ਛਾਪ ਉਹਨੂੰ ਪ੍ਰਾਹੁਣੇ ਨੂੰ ਪਾ ਦਾਂਗੇ ਤੇ।
ਮੰਮੀ, ਜਿੱਦ ਮੈਂ ਨਹੀਂ ਕਰਨ ਡਈ, ਜਿੱਦ ਤੁਸੀਂ ਕਰਕੇ ਬਹਿ ਗਏ ਜੇ ਨਿਆਣਿਆਂ ਵਾਲੀ। ਆ ਵੀ ਕੋਈ ਗੱਲ ਹੋਈ? ਜਦੋਂ ਉਹਨਾਂ ਨੂੰ ਕੱਪੜੇ ਦੇ ਦੇਣੇ ਆ, ਪਿਆਰ ਦੇ ਦੇਣਾ, ਹੋਰ ਉਹਨਾਂ ਨੂੰ ਕੀ ਚਾਹੀਦਾ ਵਾ? ਨਾਲੇ ਜਿਹੜੀ ਛਾਪ ਪਾਉਣੀ ਆ, ਇੰਨੇ ਮਹਿੰਗੇ ਮੁੱਲ ਦੀ ਛਾਪ ਪਾਉਣੀ ਆ, ਤੇ ਕੀ ਫਾਇਦਾ ਉਹਦੇ ਦਵਾਈਆਂ ਫ੍ਰੀ ਕਰਨ ਦਾ? ਉਹੋ ਜਿਹੜੀ ਤੁਸੀਂ ਦਵਾਈਆਂ ਦੇ ਪੈਸੇ ਦੇਈ ਜਾਓ ਫਿਰ ਜਿਹੜੇ ਉਧਰ ਛਾਪ ਦੇ ਦੇਣੇ ਆ।
ਨਹੀਂ, ਹਾਂ ਕਿੱਧਰ ਨੂੰ ਗੱਲ ਲੈ ਕੇ ਤੁਰ ਪਈ ਆਂ? ਅਗਲੇ ਨੇ ਵੀ ਸਾਡਾ ਮਾਣ ਤਾਣ ਰੱਖਿਆ, ਨਹੀਂ ਤੇ ਅੱਜ ਕੱਲ੍ਹ ਕਿਹੜਾ ਹੀ ਜਿਹੜਾ ਆਪਣੀ ਰੋਜੀ ਰੋਟੀ ਵਿੱਚ ਘਾਟਾ ਖਾਵੇ।
ਮੰਮੀ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਤੇ ਪਹਿਲਾਂ ਮੈਨੂੰ ਇਹ ਦੱਸੋ, ਆਪਣੇ ਮੁੰਡੇ ਨਾਲ ਸਲਾਹ ਕੀਤੀ ਜੇ ਵੀ ਮੈਂ ਛਾਪ ਪਾਉਣੀ ਆ?
ਨਹੀਂ, ਮੈਂ ਨਹੀਂ ਉਹਦੇ ਨਾਲ ਕੋਈ ਵੀ ਸਲਾਹ ਕੀਤੀ।
ਤੇ ਫਿਰ ਪਹਿਲਾਂ ਉਹਨਾਂ ਨਾਲ ਸਲਾਹ ਕਰੋ ਤੇ ਫਿਰ ਮੇਰੇ ਨਾਲ ਗੱਲ ਕਰਿਓ। ਨਾਲੇ ਅੱਜ ਸਲਾਹ ਕਰਨ ਦੀ ਕੋਈ ਲੋੜ ਹੀ ਨਹੀਂ ਆ, ਬਥੇਰੇ ਟਾਈਮ ਆਉਣੇ ਆ। ਉਹਨਾਂ ਨੇ ਕਿਹੜਾ ਪਹਿਲੀ ਵਾਰੀ ਆਉਣਾ, ਮੁੜ ਕੇ ਆਉਣਾ ਹੀ ਨਹੀਂ ਹੈਗਾ, ਗਾਂਹ ਆਉਣਾ ਹੀ ਵੇਖੀ ਜਾਏਗੀ। ਤੇ ਦੂਜੀ ਗੱਲ, ਮੈਨੂੰ ਚਾਬੀ ਦਾ ਪਤਾ ਨਹੀਂ ਵੀ ਕਿਹੜੀ ਚਾਬੀ ਹੈ ਤੇ ਕਿੱਥੇ ਰੱਖੀ ਆ। ਉਹ ਮੈਂ ਹੁਣ ਰੋਟੀ ਪਾਣੀ ਦਾ ਕਰ ਲਾਂ, ਮੈਂ ਉਧਰੋਂ ਲੇਟ ਹੋਣ ਡਈ ਆ। ਫਿਰ ਤੁਸੀਂ ਆਖੋਗੇ ਵੀ ਮੇਰੀ ਧੀ ਜਵਾਈ ਆਏ ਤੇ ਸੇਵਾ ਨਹੀਂ ਉਹਦੀ ਕੀਤੀ ਚੰਗੀ ਤਰ੍ਹਾਂ। ਬੁਰੀ ਤੇ ਮੈਂ ਹੁਣ ਫਸਣਾ ਚਾਰ ਸਫੇਰੇ।
ਹੱਦ ਹੋ ਗਈ ਇਹ ਜਨਾਨੀ ਵਾਲੀ, ਕਿਸੇ ਪਾਸੇ ਨਹੀਂ ਇਹ ਲੱਗਦੀ।